ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਕੋਈ ਨਾ ਫਾਰਮ ਹਾਊਸ ਨਹੀਂ ਦਿਖਾਉਣ ਲੈ ਕੇ ਆਏ, ਅੱਜ ਤੁਹਾਨੂੰ ਲੈ ਕੇ ਆਏ ਆ ਪਟਿਆਲੇ ਦੇ ਮਸ਼ਹੂਰ ਬਿਲਡਰ ਬਿੱਲੂ ਬਿਲਡਰ ਦੇ ਦਫ਼ਤਰ ਦੇ ਵਿੱਚ, ਜਿਹੜਾ ਕਿ ਬਹੁਤ ਸ਼ਾਨਦਾਰ ਬਣਿਆ ਹੋਇਆ ਤੇ ਜਿਨ੍ਹਾਂ ਦਾ ਕੰਮ ਬਹੁਤ ਸ਼ਾਨਦਾਰ ਹੈ। ਉਸੇ ਤਰੀਕੇ ਨਾਲ ਹੀ ਬਾਈ ਉਹਨਾਂ ਨੇ ਆਪਣਾ ਜਿਹੜਾ ਆਫਿਸ ਸੈਟਅਪ ਆ ਉਹ ਵੀ ਬਹੁਤ ਵਧੀਆ ਬਣਾਇਆ। ਤੇ ਪਹਿਲਾਂ ਬਾਈ ਹੋਰੀ ਟੋਟਲ ਕੋਠੀ ਦਾ ਜਿਵੇਂ ਕੰਮ ਕਰਦੇ ਸੀ, ਹੁਣ ਇਕੱਲੇ ਇੰਟੀਰੀਅਰ ਦਾ ਕੰਮ ਵੀ ਕਰ ਦਿੰਦੇ ਨੇ। ਨਾਲ ਜੇ ਕਹਿ ਦਈਏ ਆਪਾਂ ਇੱਕ ਫੈਕਟਰੀ ਵੀ ਲਾਈ ਹੋਈ ਹੈ ਜਿਹਦੇ ਵਿੱਚ ਲੱਕੜ ਦਾ ਇੰਟੀਰੀਅਰ ਦਾ ਸਾਰਾ ਕੰਮ ਤੁਸੀਂ ਹੁਣ ਕਰਵਾ ਸਕਦੇ ਹੋ। ਤੁਹਾਨੂੰ ਹੁਣ ਪੂਰੀ ਕੋਠੀ ਦਾ ਕੰਮ ਦੀ ਟੈਨਸ਼ਨ ਨਹੀਂ, ਜੇ ਪੂਰੀ ਕਰਾਉਣੀ ਹੈ ਤੁਸੀਂ ਉਹ ਵੀ ਕਰਾ ਸਕਦੇ ਹੋ। ਉਸ ਤੋਂ ਇਲਾਵਾ ਇਕੱਲਾ ਕੋਠੀ ਦਾ ਇੰਟੀਰੀਅਰ ਦਾ ਕੰਮ ਵੀ ਤੁਸੀਂ ਬਿੱਲੂ ਬਿਲਡਰ ਜੀ ਤੋਂ ਕਰਵਾ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਿੱਲੂ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੁਹਾਡੇ ਨਵੇਂ ਸੈਟਅਪ ਦੀਆਂ, ਤੇ ਬਹੁਤ ਖੁੱਲੇ ਡੁੱਲੇ ਏਰੀਆ ਦੇ ਵਿੱਚ ਤੁਸੀਂ ਹੁਣ ਸੈਟਅਪ ਬਣਾਇਆ ਹੈਗਾ ਤੇ ਬਹੁਤ ਸ਼ਾਨਦਾਰ ਬਣਾਇਆ, ਮਤਲਬ ਬਾਹਰੋਂ ਤਾਂ ਫਾਰਮ ਹਾਊਸ ਹੀ ਲੱਗਦਾ ਪੂਰਾ ਘੈਂਟ ਜੀ।
Thank you. ਹਾਂਜੀ ਹਾਂਜੀ, thank you. ਹਾਂਜੀ ਹਾਂਜੀ, ਅਸੀਂ ਇੱਥੇ ਆਫਿਸ ਬਣਾ ਲਿਆ ਆਪਦਾ ਅਤੇ ਨਾਲ ਹੀ ਅਸੀਂ ਆਪਣਾ ਇੱਕ ਫੈਕਟਰੀ ਬਣਾ ਲਈ, ਜਿਹਦੇ ਵਿੱਚ ਅਸੀਂ ਆਪਣਾ ਲੱਕੜ ਦਾ ਜਿੰਨਾ ਵੀ ਸਾਡਾ ਕੰਮ ਹੁੰਦਾ ਸਾਰਾ ਅਸੀਂ ਹੁਣ ਇੱਥੇ ਤਿਆਰ ਕਰਦੇ ਆ।
ਜੀ ਠੀਕ ਹੈ ਜੀ, ਠੀਕ ਹੈ ਜੀ,
ਪਹਿਲਾਂ ਸਾਡਾ ਆਫਿਸ ਸੀਗਾ ਸ਼ਹਿਰ ਦੇ ਵਿੱਚ, ਵਰਕਸ਼ਾਪ ਸੀਗੀ ਸਾਡੀ ਇੱਕ ਅਲੱਗ ਸ਼ਹਿਰ ਦੇ ਦੂਰ ਸੀਗੀ, ਦੂਰ ਸੀਗੀ।
ਠੀਕ ਹੈ ਜੀ। ਮਤਲਬ ਜਿਵੇਂ ਦੋਨੋਂ ਸੈਟਅਪ ਅਲੱਗ-ਅਲੱਗ ਸੀਗੇ, ਉਹ ਚੀਜ਼ ਦਾ ਧਿਆਨ ਤੁਹਾਡੇ ਤੋਂ ਨਹੀਂ ਦਿੱਤਾ ਜਾਣਾ ਹੁਣ ਓਨਾ, ਪਰ ਜਿੰਨਾ ਹੁਣ ਆਪਦੇ ਕੋਲੇ ਖੜ ਕੇ ਦੇਖ ਸਕਦੇ ਹਾਂ ਵੀ ਆਪਾਂ ਦਰਵਾਜ਼ਾ ਕਿਵੇਂ ਬਣਿਆ, ਕਿਚਨ ਕਿਵੇਂ ਬਣੀ।
ਹਾਂ ਹਾਂ, ਹੁਣ ਬਿਲਕੁਲ ਬਿਲਕੁਲ। ਹੁਣ ਅਸੀਂ ਕੰਮ ਨੂੰ ਵਧਾਉਣ ਦੀ ਖਾਤਰ ਸਾਰੀ ਇੱਕ ਇੱਥੇ ਵੱਡੀ ਲੈਂਡ ਲਿੱਤੀ, ਜਿਹਦੇ ਵਿੱਚ ਅਸੀਂ ਆਫਿਸ ਬਣਾਇਆ, ਨਾਲੇ ਅਸੀਂ ਆਪਦਾ ਇੱਕ ਫੈਕਟਰੀ ਬਣਾਈ ਹੈ, ਜਿਹਦੇ ਵਿੱਚ ਅਸੀਂ ਸਾਰਾ ਕੰਮ ਇੱਥੇ ਬੈਠ ਕੇ ਹੀ ਦੇਖ ਸਕਦੇ ਆ, ਜਿਹਦੇ ਵਿੱਚ kitchen, cupboard, bed, totally interior ਦਾ ਸਾਰਾ ਕੰਮ ਇੱਥੇ ਤਿਆਰ ਹੁੰਦਾ ਆਪਣੇ ਕੋਲ।
ਠੀਕ ਹੈ ਜੀ। ਜੀ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਜਿਵੇਂ ਆਪਾਂ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਕੀਤੀਆਂ ਜੀ ਤੇ ਬਹੁਤ ਸੋਹਣਾ ਕੰਮ ਹੁੰਦਾ ਤੁਹਾਡਾ।
ਹਾਂਜੀ।
ਉਹਦੇ ਵਿੱਚ ਇੱਕ ਚੀਜ਼ ਮੈਨੂੰ ਨਾ ਮਤਲਬ ਅੱਜ ਖੁਸ਼ੀ ਹੋਈ, ਕਿਉਂਕਿ ਬਹੁਤ ਸਾਰੇ ਮਿੱਤਰ ਕਹਿੰਦੇ ਬਾਈ ਇਕੱਲਾ ਅਸੀਂ ਇੰਟੀਰੀਅਰ ਕਰਾਉਣਾ, ਕੋਠੀ ਤਾਂ ਸਾਡੀ ਪਲਸਤਰ ਤੇ ਪਹੁੰਚ ਗਈ, ਵੀਡੀਓ ਤੁਹਾਡੀ ਅੱਜ ਦੇਖੀ ਅਸੀਂ, ਤਾਂ ਹੁਣ ਉਹਨਾਂ ਲਈ ਵੀ ਇੱਕ ਸੁਗਾਤ ਹੈਗੀ ਇਹ ਗੱਲ
ਹੂੰ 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 ਹੂੰ। ਹਾਂ, ਮੈਂ ਤੁਹਾਨੂੰ ਉਹੀ ਦੱਸਣਾ ਚਾਹੁੰਦਾ, ਪਿੱਛੇ ਜੇ ਕੀ ਹੋਇਆ, ਸਾਡੇ ਕੋਲੇ ਕਾਫੀ ਕਾਲ ਆਈ ਵੀ ਬਿੱਲੂ ਜੀ ਸਾਡੇ ਕੋਲੇ ਸਟਰਕਚਰ ਰੈਡੀ ਹੈ। ਜਿਵੇਂ ਬਾਹਰੋਂ ਬੰਦੇ ਕਾਲ ਕਰਦੇ ਸੀਗੇ, ਕੋਈ ਪੰਜਾਬ ਤੋਂ ਵੀ ਕਰਦੇ ਸੀਗੇ ਵੀ ਤੁਸੀਂ ਟੇਕ ਓਵਰ ਕਰ ਲਓ ਪ੍ਰੋਜੈਕਟ।
ਜੀ।
ਤਾਂ ਅਸੀਂ ਦੇਖਦੇ ਸੀ ਕਿ ਵੀ ਯਾਰ ਅਸੀਂ ਐਡੀ ਦੂਰ ਜਾ ਕੇ ਪ੍ਰੋਜੈਕਟ ਕਿਵੇਂ ਟੇਕ ਓਵਰ ਕਰਾਂਗੇ।
ਠੀਕ ਹੈ ਜੀ, ਠੀਕ ਹੈ ਜੀ,
ਤਾਂ ਇਸੇ ਕਰਕੇ ਫਿਰ ਅਸੀਂ ਮਸ਼ੀਨਾਂ ਲਾਈਆਂ ਇੱਥੇ, ਜਿਹਦੇ ਵਿੱਚ ਉਹਨਾਂ ਨੂੰ ਵੀ ਫਾਇਦਾ। ਜਿਹੜਾ ਅਸੀਂ 4 ਮਹੀਨਿਆਂ 'ਚ ਕੰਮ ਕਰਦੇ ਸੀਗੇ, ਉਹ ਅਸੀਂ ਹੁਣ 1 ਮਹੀਨੇ 'ਚ ਕੰਮ ਕਰ ਲੈਂਦੇ ਹਾਂ।
ਠੀਕ ਹੈ ਜੀ।
ਹੂੰ।
ਮਤਲਬ ਨਾਲ ਦੀ ਨਾਲ ਇੱਕ ਪਾਸੇ ਟਾਈਲਾਂ ਚੱਲ ਰਹੀਆਂ, ਇੱਕ ਪਾਸੇ ਦਰਵਾਜ਼ੇ ਤਿਆਰ ਹੋ ਰਹੇ, ਨਾਲ ਦੀ ਨਾਲ ਹੀ ਕਿਚਨ ਤਿਆਰ ਹੋ ਰਹੀ ਹੈ।
ਹਾਂ, ਸਾਡੇ ਕੋਲੇ ਡਰਾਇੰਗਾਂ ਪਹਿਲਾਂ ਆ ਜਾਂਦੇ ਨੇ ਅਤੇ ਇੱਥੇ ਨਾਲ ਦੀ ਨਾਲ ਇੰਟੀਰੀਅਰ ਦਾ ਕੰਮ ਸ਼ੁਰੂ ਹੋ ਜਾਂਦਾ।
ਠੀਕ ਹੈ ਜੀ,
ਜਿਹੋ ਜਿਹਾ ਤੁਸੀਂ ਬੈੱਡ ਬਣਾਉਣਾ, ਜਿਹੋ ਜਿਹਾ ਤੁਸੀਂ ਕਪਬੋਰਡ ਬਣਾਉਣਾ, ਜਿਹੋ ਜਿਹੀ ਤੁਸੀਂ ਕਿਚਨ ਬਣਵਾਉਣੀ ਹੈ, ਉਹ ਸਾਡੇ ਕੋਲੇ ਸਾਰੀਆਂ ਕੰਪਿਊਟਰ ਦੇ ਵਿੱਚ ਹੁੰਦੀਆਂ ਨੇ।
ਠੀਕ ਹੈ ਜੀ,
ਕਲਾਇੰਟ ਨੂੰ ਦਿਖਾ ਦਿੰਦੇ ਨੇ ਕਿਹੜੀ ਕਿਵੇਂ ਬਣਵਾਉਣੀ ਹੈ, ਉਵੇਂ ਦਾ ਹੀ ਇੱਥੇ ਪ੍ਰੋਜੈਕਟ ਤਿਆਰ ਕਰ ਲੈਂਦੇ ਹਾਂ ਅਸੀਂ।
ਠੀਕ ਹੈ ਜੀ। ਇੱਧਰ ਮੈਂ ਲੱਕੜ ਵੀ ਦੇਖ ਰਿਹਾ ਜੀ, ਸਾਰੀ ਸਾਗਵਾਨੀ ਹੈ ਜੀ ਇਹ।
ਇਹ ਟੋਟਲੀ ਲੱਕੜ ਸਾਰੀ ਸਾਗਵਾਨ ਹੈ, ਤਕਰੀਬਨ 7-8 ਮਹੀਨੇ ਹੋ ਗਏ ਉਹਨਾਂ ਨੂੰ ਚਿਰਾਈ ਨੂੰ।
ਠੀਕ ਹੈ ਜੀ। ਕੋਈ ਵੀ ਆਉਣ ਅਰਜੈਂਟ ਇੰਟੀਰੀਅਰ ਦਾ ਕੰਮ ਆ ਜਾਂਦਾ ਤਾਂ ਹੁਣ ਬਿੱਲੂ ਜੀ ਵੱਲੋਂ ਹਾਂ ਹੋਊਗੀ, ਟੈਨਸ਼ਨ ਨਹੀਂ ਹੈਗੀ ਕਸਟਮਰ ਨੂੰ ਵੀ ਬਿੱਲੂ ਜੀ ਪਹਿਲਾਂ ਪੂਰਾ ਟੋਟਲ ਕੋਠੀ ਦਾ ਪ੍ਰੋਜੈਕਟ ਆਪਾਂ ਲੈਂਦੇ ਸੀਗੇ, ਹੁਣ ਆਪਾਂ ਟੋਟਲ ਤਾਂ ਕਰਦੇ ਹੀ ਕਰਦੇ ਆ, ਉਹਦੇ ਨਾਲ ਇੰਟੀਰੀਅਰ ਦਾ ਵੀ ਆਪਾਂ ਕਰਾ ਸਕਦੇ।
ਹਾਂ ਬਿਲਕੁਲ। ਹਾਂਜੀ ਹਾਂਜੀ। ਕਈ ਬੰਦੇ ਜਿਸ ਤਰ੍ਹਾਂ ਕੋਈ ਸਟਰਕਚਰ ਤਿਆਰੀ ਕਰੀ ਬੈਠਿਆ, ਉਹਨਾਂ ਦਾ ਕਹਿੰਦੇ ਨੇ ਵੀ ਤੁਸੀਂ ਟੇਕ ਓਵਰ ਕਰ ਲਓ, ਅਸੀਂ ਇੰਟੀਰੀਅਰ ਨਹੀਂ ਕਰਾ ਸਕਦੇ, ਤਾਂ ਅਸੀਂ ਉਹ ਵੀ ਕਰਵਾ ਕੇ ਦੇ ਤਿਆਰ ਹਾਂ ਹੁਣ ਦੇਣ 'ਚ।
ਠੀਕ ਹੈ ਜੀ।
ਹਾਂਜੀ।
ਤੇ ਇੱਕ ਵਾਰ ਆਪਣਾ ਫਿਰ ਫਾਰਮ ਹਾਊਸ ਜਾਂ ਆਫਿਸ ਵੀ ਦਿਖਾ ਦਈਏ।
ਹਾਂ, ਦਿਖਾਓ ਦਿਖਾਓ, welcome.
ਤੇ ਇੱਧਰ ਗਜੀਬੋ ਬਣਾਇਆ ਜੀ।
ਇੱਥੇ ਬੈਠਣ ਵਾਸਤੇ ਗਜੀਬੋ ਬਣਾਤਾ, ਜਿਵੇਂ ਕਈ ਵਾਰੀ ਧੁੱਪ ਦੇ ਵਿੱਚ ਜਾਂ ਅੱਛੇ ਮੌਸਮ 'ਚ ਇੱਥੇ ਬੈਠਿਆ ਜਾਂਦਾ।
ਠੀਕ ਹੈ ਜੀ। ਤੇ ਬਹੁਤ ਬਿਲਕੁਲ ਜੀ। ਨਾਲੇ ਕਲਾਇੰਟ ਦੀ ਕਈ ਵਾਰ ਪ੍ਰੈਫਰੈਂਸ ਹੁੰਦੀ ਆ, ਕੋਈ ਏਸੀ 'ਚ ਬੈਠਣਾ ਨਹੀਂ ਚਾਹੁੰਦਾ ਤੇ ਕੋਈ ਏਸੀ 'ਚ ਬੈਠਣਾ ਚਾਹੁੰਦਾ, ਕੋਈ ਖੁੱਲ੍ਹੇ 'ਚ ਬੈਠਣਾ ਚਾਹੁੰਦਾ, ਉਹ ਸਾਰੀਆਂ ਆਪਸ਼ਨਸ ਆਪਾਂ ਇੱਥੇ ਅਵੇਲੇਬਲ ਕਰਾ ਤੀਆਂ।
ਹਾਂਜੀ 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 ਹਾਂਜੀ
ਤੇ ਕਿੰਨੇ ਸਕੁਅਰ ਫੁੱਟ ਏਰੀਆ ਦੇ ਵਿੱਚ ਆਪਣਾ ਜਿਹੜਾ ਆਫਿਸ ਬਣਾਇਆ ਜੀ ਸੈਟਅਪ ਇਹ?
ਹਾਂਜੀ ਹਾਂਜੀ। ਇਹ ਤਾਂ ਸਾਰੇ ਹੀ 1000 ਸਕੁਅਰ ਫੁੱਟ ਬਣਾਇਆ ਜੀ ਆਪਾਂ ਨੇ ਅੱਜ।
ਠੀਕ ਹੈ ਜੀ। ਆਜੋ ਵੀ ਦੋਸਤੋ, ਕਾਫੀ ਮਿੱਤਰ ਹੁੰਦੇ ਨਾ ਵੀ ਥੋੜੀ ਜਗ੍ਹਾ ਦੇ ਵਿੱਚ ਆਪਾਂ ਇੱਕ ਆਪਣਾ ਫਾਰਮ ਹਾਊਸ ਬਣਾਉਣਾ ਜਾਂ ਛੋਟਾ ਜਿਹਾ ਘਰ ਬਣਾਉਣਾ, ਤਾਂ ਉਹਨਾਂ ਲਈ ਬਾਈ ਬਿੱਲੂ ਬਿਲਡਰ ਜੀ ਦਾ ਆਫਿਸ ਵੀ ਇੱਕ ਬਹੁਤ ਸੋਹਣਾ ਜੇ ਕਹਿੰਦੇ ਸੈਟਅਪ ਬਣਿਆ ਹੋਇਆ, ਜਿਹਦੇ ਵਿੱਚ ਰੂਮ ਵੀ ਹੈ, ਡਰਾਇੰਗ ਰੂਮ ਵੀ ਹੈ, ਕਿਚਨ ਵੀ ਹੈ, ਵਾਸ਼ਰੂਮ ਵੀ ਹੈ। ਹਾਂਜੀ ਸਰ, ਜੇ ਗੱਲ ਕਰੀਏ ਆਪਣੇ ਮਤਲਬ ਆਫਿਸ ਦੇ ਵਿੱਚ ਐਂਟਰ ਹੁੰਦੇ ਆ।
ਹਾਂਜੀ। ਇਹ ਆਪਣਾ ਵੇਟਿੰਗ ਏਰੀਆ ਬਣਾਇਆ, ਇਹ ਨਾਲ ਹੀ ਇੱਕ ਛੋਟੀ ਜਿਹੀ ਕਿਚਨ ਹੈ ਅਤੇ ਨਾਲ ਹੀ ਇਹ ਕਲਾਇੰਟ ਵਾਸਤੇ ਇੱਕ ਛੋਟਾ ਜਿਹਾ ਵਾਸ਼ਰੂਮ ਦਿੱਤਾ।
ਠੀਕ ਹੈ ਜੀ। ਠੀਕ ਹੈ ਜੀ, ਪੈਂਟਰੀ ਜੋ। ਠੀਕ ਹੈ ਜੀ।
ਠੀਕ ਹੈ, ਆਫਿਸ ਸਾਡਾ ਅੰਦਰ ਹੈ।
ਕਿਆ ਜੀ।
ਇਹ ਵੀ ਆਪਣੀ ਵੀਡੀਓ ਚੱਲ ਰਹੀ ਹੈ ਜਿਹੜੀ ਆਪਾਂ ਨੇ ਉੱਥੇ ਨਾਭਾ ਰੋਡ ਯਾਦਵਿੰਦਰਾ ਦੇ ਵਿੱਚ ਕੀਤੀ ਸੀਗੀ ਕੋਠੀ ਦੀ।
ਠੀਕ ਹੈ ਜੀ। ਮਤਲਬ ਕਲਾਇੰਟ ਜਦੋਂ ਵੇਟ ਕਰ ਰਿਹਾ ਤਾਂ ਕੰਮ ਦੇਖ ਸਕਦਾ ਨਾਲ ਨਾਲ ਵੀ ਕਿਸ ਤਰ੍ਹਾਂ ਦੇ ਆਪਾਂ ਕੰਮ ਕੀਤੇ ਹੋਏ ਨੇ।
ਹਾਂ ਹਾਂ, ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਤੇ ਬਹੁਤ ਹੀ ਜੇ ਕਹਿ ਦਈਏ ਬਾਈ ਹੋਰਾਂ ਦੇ ਕਮਾਲ ਦੇ ਕੰਮ ਨੇ, ਸੋਹਣਾ ਕੰਮ ਕਰਦੇ ਬਾਈ ਹੋਰੀ, ਇੰਟੀਰੀਅਰ ਐਕਸਟੀਰੀਅਰ। ਤੇ ਸਭ ਤੋਂ ਵੱਡੀ ਗੱਲ ਆ ਵੀ ਜਿਹੜਾ ਕੁਆਲਿਟੀ ਵਰਕ ਹੈਗਾ, ਵੀ ਜਦੋਂ ਆਪਾਂ ਕੁਆਲਿਟੀ 'ਚ ਕਿਤੇ ਨਾਮ ਲੈਂਦੇ ਹਾਂ ਤਾਂ ਉੱਥੇ ਬਿੱਲੂ ਬਿਲਡਰ ਜੀ ਦਾ ਨਾਮ ਜ਼ਰੂਰ ਆਉਂਦਾ, ਕਿਉਂਕਿ ਹਰ ਇੱਕ ਚੀਜ਼ ਦੇ ਵਿੱਚ ਪ੍ਰੋਪਰ ਜੇ ਕਹਿ ਦਈਏ ਕੁਆਲਿਟੀ ਨਾਲ ਕੰਮ ਕਰਦੇ ਆ। ਤੇ ਇੱਕ ਦਰਸ਼ਕਾਂ ਨੂੰ ਜਿਵੇਂ ਪਹਿਲਾਂ ਵਾਲੀ ਵੀਡੀਓ 'ਚ ਵੀ ਦੇਖਿਆ ਹੋਊਗਾ ਵੀ ਬਾਈ ਜੀ ਹੋਰਾਂ ਨਾਲ ਭੈਣ ਜੀ ਵੀ ਕੰਮ ਕਰਦੇ ਨੇ, ਪੂਰਾ ਸਾਥ ਦਿੰਦੇ ਨੇ। ਤੇ ਇਹ ਫਿਰ ਇੰਟੀਰੀਅਰ ਦਾ ਜ਼ਿਆਦਾ ਕਰਦੇ ਜੀ?
ਇਹ ਸਾਡੇ ਆਫਿਸ ਦੇ ਵਿੱਚ ਮਿਸੀ ਮੇਰੇ ਨਾਲ ਹੀ ਹੁੰਦੇ ਆ।
ਜੀ।
ਇਹ ਅਕਾਊਂਟ ਦਾ ਵੀ ਦੇਖਦੇ ਨੇ, ਇੰਟੀਰੀਅਰ ਦਾ ਵੀ ਦੇਖਦੇ ਨੇ, ਮੇਰੇ ਨਾਲ ਹੀ ਅਟੈਚ ਨੇ ਜੀ ਇਹ।
ਠੀਕ ਹੈ ਜੀ। ਜੀ। ਤੇ ਇੱਕ ਸਭ ਤੋਂ ਵੱਡੀ ਗੱਲ ਹੁੰਦੀ ਆ, ਕਈ ਵਾਰ ਕੋਈ ਭੈਣ ਆਈ ਹੁੰਦੀ ਆ, ਉਹਨਾਂ ਦੀ ਕੋਈ ਸਿਲੈਕਸ਼ਨ ਕਰਨੀ ਆ, ਉਹ ਥੋੜ੍ਹਾ ਜਿਹਾ ਮਾਈਂਡ ਮਿਲ ਜਾਂਦਾ ਵੀ ਆਪਾਂ ਆਹ ਚੀਜ਼ ਐਂ ਲਾ ਸਕਦੇ ਹਾਂ, ਤੇ ਉਹ ਵੀ ਇੱਕ ਬੈਨੀਫਿਟ ਹੋ ਜਾਂਦਾ ਗਾ।
ਹੂੰ
ਤੇ ਆਹ ਆਫਿਸ ਤੁਸੀਂ ਦੇਖ ਸਕਦੇ ਹੋ, ਤੇ ਜੀ ਬਹੁਤ ਸੋਹਣਾ ਸੈਟਅਪ ਕੀਤਾ ਹੋਇਆ। ਤੇ ਬਹੁਤ ਬਹੁਤ ਮੁਬਾਰਕਾਂ ਭੈਣ ਤੁਹਾਨੂੰ ਨਵੇਂ ਆਫਿਸ ਦੀਆਂ, ਤੇ ਬਹੁਤ ਸੋਹਣਾ ਜੇ ਕਹਿ ਦਈਏ ਕੰਮ ਹੁੰਦਾ। ਤੇ ਬਾਈ ਜੀ ਹੁਣ ਜੇ ਗੱਲ ਕਰੀਏ, ਉਧਰ ਆਪਾਂ ਫੈਕਟਰੀ ਵੀ ਦਿਖਾਵਾਂਗੇ, ਉਸ ਤੋਂ ਪਹਿਲਾਂ ਜਿਹੜਾ ਅੱਜ ਦੇ ਸਮੇਂ 'ਚ ਮਤਲਬ ਕਲਾਇੰਟ ਦੀ ਕੀ ਡਿਮਾਂਡ ਆ ਰਹੀ ਹੈ ਜ਼ਿਆਦਾਤਰ?
ਹੂੰ ਹੂੰ। ਕਲਾਇੰਟ ਕਹਿੰਦਾ ਵੀ ਮੈਨੂੰ ਇੱਕ ਟਾਈਮ ਦੇ ਵਿੱਚ ਕੋਈ ਟੈਨਸ਼ਨ ਨਾ ਲੈਣੀ ਪਵੇ, ਪੈਸੇ ਲਓ ਅਤੇ ਘਰ ਦਿਓ, ਵੀ ਮੈਨੂੰ ਕਿਸੇ ਤਰ੍ਹਾਂ ਦੀ ਕੋਈ ਪੈਸੇ ਦੇ ਕੇ ਟੈਨਸ਼ਨ ਨਾ ਰਹੇ।
ਠੀਕ ਹੈ ਜੀ।
ਅੱਜ ਕੱਲ੍ਹ ਟੀਮ ਵਰਕ ਨਾਲ ਹੀ ਕੰਮ ਹੁੰਦਾ, ਵਿਦਆਊਟ ਟੀਮ ਵਰਕ ਕੰਮ ਹੀ ਨਹੀਂ ਹੁੰਦਾ ਕੋਈ।
ਠੀਕ ਹੈ ਜੀ। ਮਤਲਬ ਕਲਾਇੰਟ ਕੋਲੇ ਪੈਸਾ ਹੈਗਾ ਪਰ ਟਾਈਮ ਦੀ ਬਾਉਂਡੇਸ਼ਨ ਇੱਕ ਪੱਕੀ ਆ ਵੀ।
ਹਾਂ, ਟਾਈਮ ਨਹੀਂ ਹੈਗਾ। ਚਾਹੇ ਟਾਈਮ ਵੀ ਹੋਵੇ guri ਜੀ, ਉਹ ਬਣਾ ਵੀ ਨਹੀਂ ਸਕਦਾ, ਚਾਹੇ ਟਾਈਮ ਵੀ ਹੋਵੇ ਕਲਾਇੰਟ ਕੋਲੇ। ਜੋ ਚੀਜ਼ਾਂ ਇੱਕ ਟੀਮ ਵਰਕ ਨਾਲ, ਸਾਡਾ ਐਕਸਪੀਰੀਅੰਸ ਦੇਖੋ, 20 ਤੋਂ 22 ਸਾਲ ਹੋ ਗਏ ਸਾਨੂੰ ਕੰਮ ਕਰਦਿਆਂ ਨੂੰ।
ਜੀ। ਕਿਆ ਬਾਤ ਹੈ ਜੀ।
ਹਾਂ, ਅਤੇ ਪ੍ਰਾਈਵੇਟ ਬੰਦਾ ਪੈਸੇ ਲਾ ਸਕਦਾ ਪਰ ਉਹ ਚੀਜ਼ ਨਹੀਂ ਬਣਾ ਸਕਦਾ।
ਬਿਲਕੁਲ ਜੀ। ਇੱਕ ਉਹੀ ਗੱਲ ਆ ਬਾਈ ਜੀ, ਡੇਲੀ ਦਾ ਹੁਣ ਆਪਾਂ ਨਿਉਆਂ 'ਚ ਆਪਾਂ ਨੂੰ ਪਤਾ ਵੀ ਇੱਥੇ ਆਹ ਪ੍ਰੋਬਲਮ ਆਉਂਦੀ ਆ, ਤਾਂ ਉਹ ਨਵੇਂ ਪ੍ਰੋਜੈਕਟ ਦੇ ਵਿੱਚ ਆਪਾਂ ਉਹਨੂੰ ਰੋਕ ਸਕਦੇ ਹਾਂ।
ਹਾਂ, ਹੁਣ ਸਾਨੂੰ 23 ਤੋਂ 24 ਸਾਲ ਹੋ ਗਏ ਇਹ ਕੰਮ ਕਰਦਿਆਂ ਨੂੰ।
ਬਿਲਕੁਲ ਜੀ।
ਤੇ ਹਜ਼ਾਰਾਂ ਕੋਠੀਆਂ ਜਿਹੜੀਆਂ ਆਪਣੇ ਹੱਥਾਂ ਵਿੱਚ ਦੀ ਲੰਘੀਆਂ ਨੇ।
ਤੇ ਪਟਿਆਲੇ ਸ਼ਹਿਰ। ਹਾਂਜੀ ਹਾਂ, ਬਿਲਕੁਲ।
ਜੀ, ਤੇ ਬਹੁਤ ਸਾਰੇ ਲੋਕਾਂ ਦੇ ਜਿਹੜੇ ਸੁਪਨੇ ਤੁਸੀਂ ਪੂਰੇ ਕੀਤੇ ਆ, ਆਉਣ ਵਾਲੇ ਸਮੇਂ ਦੇ ਵਿੱਚ ਵੀ ਕਰਦੇ ਰਹੋਗੇ, ਤੇ ਬਹੁਤ ਸੋਹਣੇ ਕੰਮ ਨਾਲ ਕੀਤੇ ਆ।
ਹਾਂਜੀ ਹਾਂਜੀ ਹਾਂਜੀ
ਪਰ ਇੱਕ ਇਹ ਬਹੁਤ ਖਾਸ ਚੀਜ਼ ਆ, ਕਿਸੇ ਵੀ ਚੀਜ਼ ਦਾ ਆਪਣਾ ਐਕਸਪੀਰੀਅੰਸ ਹੁੰਦਾ।
ਹਾਂਜੀ।
ਆਪਾਂ ਕਹਿੰਦੇ ਹਾਂ ਵੀ ਉਹ ਬੰਦਾ ਸ਼ੇਅਰ ਮਾਰਕੀਟ ਦੇ ਵਿੱਚ ਕੰਮ ਕਰਦਾ, ਪਰ ਜਦੋਂ ਡੇਲੀ ਡੇਲੀ ਕਰਦਾ, ਕਦੇ ਉਹਨੇ ਘਾਟਾ ਕਦੇ ਵਾਧਾ, ਇੱਕ ਟਾਈਮ 'ਤੇ ਆ ਕੇ ਉਹ ਪੀਕ 'ਤੇ ਆ ਜਾਂਦਾ।
ਹੂੰ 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 ਹੂੰ
ਉਸੇ ਤਰੀਕੇ ਨਾਲ ਤੁਹਾਡੇ ਕੋਲ ਬਿਲਡਰ ਲਾਈਨ ਦੇ ਵਿੱਚ ਜੇ ਕਹਿ ਦਈਏ ਇੱਕ ਮਾਸਟਰ ਦਾ ਐਕਸਪੀਰੀਅੰਸ ਹੈ ਜੀ।
ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਬਾਈ ਜੀ, ਫੈਕਟਰੀ ਵੀ ਦਿਖਾਈਏ ਇੱਕ ਵਾਰ, ਹਨਾ ਜੀ?
ਹਾਂ, ਫੈਕਟਰੀ ਜ਼ਰੂਰ ਦਿਖਾਓ।
ਬਹੁਤ ਖੁਸ਼ੀ ਹੁੰਦੀ ਹੈ ਜੀ ਇੱਕ ਚੀਜ਼ ਦੀ, ਮਤਲਬ ਜੋ ਆਪਾਂ ਆਫਿਸ ਇੱਕ ਆਰਕੀਟੈਕਟ ਇੱਕ ਬਿਲਡਰ ਦਾ ਆਫਿਸ ਤੱਕ ਤਾਂ ਆਪਾਂ ਦੇਖੇ ਆ, ਪਰ ਨਾਲ ਉਹਨਾਂ ਦੀ ਫੈਕਟਰੀ ਪਹਿਲੀ ਵਾਰ ਦੇਖ ਰਹੇ।
ਹੂੰ ਹਾਂਜੀ ਹਾਂਜੀ, ਪਹਿਲੀ ਵਾਰ ਦੇਖ ਰਿਹਾ।
ਤੇ ਇਹ ਸਰ ਆਪਣਾ ਜੇ ਗੱਲ ਕਰੀਏ ਤਾਂ
ਇਹ ਜਿਹੜਾ ਕਮਰਾ, ਕਿਚਨ, ਬਾਥਰੂਮ, ਜਿੰਨੇ ਸਾਡੇ ਇੱਥੇ ਵਰਕਰ ਕੰਮ ਕਰਦੇ ਆ, ਜਿਹੜੀ ਟੀਮ ਅਸੀਂ ਕਾਰਪੈਂਟਰ ਦੀ ਕੰਮ ਕਰਦੀ, ਉਹ ਇੱਥੇ ਰਹਿੰਦੀ ਹੈ।
ਠੀਕ ਹੈ ਜੀ।
ਹੂੰ
ਤੇ ਇਸ ਤੋਂ ਅੱਗੇ ਸਾਰੀਆਂ ਮਸ਼ੀਨਾਂ ਵੁੱਡ ਵਰਕ ਦੀਆਂ, ਕਿਚਨ ਦੀਆਂ, ਸਾਰਾ ਸੈਟਅਪ ਲੱਗਿਆ ਹੋਇਆ ਜੀ।
ਹਾਂ, ਬਿਲਕੁਲ ਬਿਲਕੁਲ।
ਲਓ ਵੀ ਦੋਸਤੋ, ਆਹ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਕਿਚਨ ਦਾ ਕੰਮ ਆ, ਕੋਈ ਆਪਣਾ ਇੰਟੀਰੀਅਰ ਦਾ ਕੰਮ ਆ, ਸਾਰੀਆਂ ਨਵੀਆਂ ਮਸ਼ੀਨਾਂ ਬਾਈ ਹੋਰਾਂ ਨੇ ਵੁੱਡ ਮਾਸਟਰ ਦੀਆਂ ਲਾਈਆਂ ਹੋਈਆਂ ਨੇ। ਤੇ ਹਾਂਜੀ ਬਾਈ ਜੀ,
ਇਹ ਸਾਡੀ ਕੋਲਡ ਪ੍ਰੈਸ ਹੈ ਜੀ, ਤੇ ਜਿਹੜਾ ਮਾਈਕਾ ਪੇਸਟਿੰਗ ਕਰਦੇ ਆ, ਇਹ ਸਾਰੀ ਪ੍ਰੈਸ ਦੇ ਵਿੱਚ ਹੀ ਦੇ ਕੇ ਕੀਤਾ ਜਾਂਦਾ ਹੈ।
ਠੀਕ ਹੈ ਜੀ, ਠੀਕ ਹੈ ਜੀ,
ਜਿਵੇਂ ਜੇ ਆਪਾਂ ਇੱਕ ਕੋਠੀ ਦੀ ਗੱਲ ਕਰੀਏ, ਜਿਵੇਂ ਤਕਰੀਬਨ 125 ਤੋਂ ਲੈ ਕੇ 150 ਬੋਰਡ ਲੱਗਦਾ, ਤਾਂ ਇਹ 2 ਦਿਨ ਦੇ ਵਿੱਚ ਸਾਰਾ ਕੰਪਲੀਟ ਕਰ ਦਿੰਦੀ ਹੈ।
ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ।
ਹੁਣ ਸਾਰਾ ਜੋ ਅੱਜ ਦੇ ਸਮੇਂ 'ਚ ਟੈਕਨੀਕਲ ਚੀਜ਼ਾਂ ਚੱਲਦੀਆਂ ਨੇ, ਉਹ ਆਪਾਂ ਕਵਰ ਅਪ ਕੀਤੀਆਂ ਨੇ।
ਹਾਂਜੀ ਹਾਂਜੀ ਹਾਂ। ਇਹ ਮਸ਼ੀਨ ਆ ਜੀ, ਇਹਨੂੰ ਪੂਰੀ ਪ੍ਰੈਸ ਕਰਦੇ ਆ। ਇਹ ਮਾਈਕੇ ਦੇ ਵਿੱਚ ਕੋਈ ਬਬਲਿੰਗ ਨਹੀਂ ਰਹਿੰਦੀ ਇਹਦੇ ਨਾਲ।
ਬਿਲਕੁਲ ਜੀ, ਸਫਾਈ ਨਾਲ ਹੁੰਦਾ ਵੀ ਆਪਣਾ ਮੈਕਾ ਕਦੇ ਵੀ ਉਹਦੇ ਨਾਲੋਂ ਖੁੱਲੂਗਾ ਨਹੀਂਗਾ ਜੇ ਗੱਲ ਕਰੀਏ
ਹਾਂ, ਕੋਈ ਬਬਲ ਨਹੀਂ ਆਵੇਗਾ ਉਹਦੇ ਵਿੱਚ।
ਜੀ।
ਤੇ ਇੱਕ ਕੋਠੀ ਦਾ ਮਾਲ ਮੈਕਸਿਮਮ 2 ਦਿਨ ਚਾਹੀਦੇ ਨੇ ਇਹਨੂੰ ਤਿਆਰ ਕਰਨ ਵਾਸਤੇ।
ਠੀਕ ਹੈ ਜੀ। ਤੇ ਜੇ ਗੱਲ ਕਰੀਏ ਜੀ ਇਸ ਤੋਂ ਅੱਗੇ ਜੀ, ਇਹ ਸਾਰੀਆਂ ਮਸ਼ੀਨਾਂ ਆਪਣੀਆਂ।
ਆ ਜਾਓ ਬੇਟਾ। ਤੇ ਇਧਰੋਂ ਮਾਲ ਨਿਕਲਦਾ, ਆਹ ਮਸ਼ੀਨ ਤੇ ਚਲੇ ਜਾਂਦਾ ਜੀ ਇੱਥੇ।
ਠੀਕ ਹੈ ਜੀ, ਇੱਥੇ ਸਾਰੀ ਕਟਿੰਗ ਹੋ ਜਾਂਦੀ ਹੈ ਜੀ।
ਸਾਰੀ ਕਟਿੰਗ ਹੋ ਜਾਂਦੀ ਇੱਥੇ।
ਠੀਕ ਹੈ ਜੀ। ਇਹ ਪੈਨਲ ਸਾਹ ਆ ਗਿਆ ਦੋਸਤੋ, ਇਹ ਤੇ ਸਾਰੀ ਪ੍ਰੋਪਰ MM ਦੇ ਵਿੱਚ ਕਟਿੰਗ ਹੁੰਦੀ ਹੈ, ਵੀ ਕੋਈ ਫਰਕ ਨਹੀਂ ਰਹਿੰਦਾ ਚੀਜ਼ ਦਾ।
ਬਿਲਕੁਲ ਪੂਰਾ A1 finishing ਦੇ ਵਿੱਚ ਕੰਮ ਹੁੰਦਾ ਜੀ।
ਬਿਲਕੁਲ ਜੀ। ਲਓ ਜੀ, ਇੱਧਰ ਸਾਰਾ ਸੈਟਅਪ ਹੋਰ ਆ ਗਿਆ ਜੀ। ਇਹ ਬੈੱਡ ਵਗੈਰਾ
ਤੇ ਇੱਥੇ ਆਪਣਾ ਇਧਰੋਂ ਕਟਿੰਗ ਹੋ ਗਈ ਜੀ, ਇੱਥੇ ਜਿਹੜੀ ਸਾਡੀ ਐਜ ਟੇਪਿੰਗ ਹੈ।
ਐਜ ਟੇਪਿੰਗ ਲੱਗ ਜਾਂਦੀ ਹੈ ਜੀ, ਉਸ ਤੋਂ ਬਾਅਦ ਉਹਨੂੰ ਜੋੜਨ ਦਾ ਕੰਮ ਹੋ ਜਾਂਦਾ।
ਹਾਂ, ਤੇ ਇੱਥੋਂ ਬਾਅਦ ਐਜ ਟੇਪ ਤੋਂ ਬਾਅਦ ਇੱਥੇ ਜਾਂਦੀ ਹੈ ਜੀ ਇਹ ਕਟਿੰਗ ਤੇ, ਜਿਹੜੀ ਉਹਦੇ ਫਾਲਤੂ ਜ਼ਿਆਦਾ ਨਹੀਂ ਹੁੰਦੀ, ਉਥੋਂ ਕਟਿੰਗ ਕਰਕੇ ਇਹ ਉਹਨੂੰ ਫਿਨਿਸ਼ਿੰਗ ਕਰਦੀ ਹੈ, ਸਫਾਈ ਕਰਦੀ ਹੈ।
ਠੀਕ ਹੈ ਜੀ, ਬਿਲਕੁਲ ਜੀ। ਮਤਲਬ ਕਹਿ ਦਈਏ ਉਹਦੀ ਸਫਾਈ ਆ ਜਾਂਦੀ ਹੈ ਉਹਦੇ ਨਾਲ।
ਤੇ ਇੱਥੋਂ ਬਾਅਦ ਜਾਂਦਾ ਜੀ ਉੱਥੇ ਬੋਰਿੰਗ ਤੇ, ਜਿਹੜੇ ਮਾਡਲਰ ਕਿਚਨ, ਮਾਡਲਰ ਕਪਬੋਰਡ ਕਹਿੰਦੇ ਨਾ, ਉਹ ਸਾਰਾ ਇਹ ਤਿਆਰ ਕਰਵਾਉਂਦੀ ਹੈ ਮਸ਼ੀਨ।
ਠੀਕ ਹੈ ਜੀ, ਠੀਕ ਹੈ ਜੀ। ਤੇ ਜਿਵੇਂ ਇੱਧਰ ਹੁਣ ਆਹ ਬੈੱਡ ਵਗੈਰਾ ਤਿਆਰ ਹੋਏ ਪਏ ਨੇ।
ਇਹ ਸਾਰੇ ਜਿਵੇਂ ਸਾਡੇ ਕੋਠਿਆਂ ਦੇ ਬੈੱਡ, ਤੇ ਕਿਚਨ ਕਾਬੋਰਡ ਸਾਰੇ ਇੱਥੇ ਤਿਆਰ ਹੁੰਦੇ ਆ ਆਪਣੇ।
ਠੀਕ ਹੈ ਜੀ। ਲਓ ਵੀ ਦੋਸਤੋ, ਜਿਵੇਂ ਬਾਈ ਜੀ ਹੋਰਾਂ ਦਾ ਕੁਆਲਿਟੀ ਦੇ ਵਿੱਚ ਇੱਕ ਭਰੋਸਾ ਵੱਡਾ ਨਾਮ ਹੈ, ਤਾਂ ਉਵੇਂ ਹੁਣ ਤੁਹਾਨੂੰ ਇੱਕ ਬੈਨੀਫਿਟ ਇਹ ਵੀ ਆ ਵੀ ਤੁਸੀਂ ਕੋਠੀ ਤਿਆਰ ਕਰੀ ਬੈਠੇ ਹੋ, ਇੰਟੀਰੀਅਰ ਰਹਿੰਦਾ, ਤੁਸੀਂ ਇੱਕ ਵਾਰ ਬਾਈ ਜੀ ਹੋਰਾਂ ਨੂੰ ਮਤਲਬ ਵਿਜ਼ਿਟ ਕਰ ਸਕਦੇ ਹੋ।
ਹਾਂਜੀ ਹਾਂਜੀ, ਵਿਦਆਊਟ ਬ੍ਰਾਂਡ ਕੋਈ ਕੰਮ ਨਹੀਂ ਹੁੰਦਾ। ਦੇਖੋ ਅੱਜ ਵੀ ਤੁਹਾਡੇ ਸਾਹਮਣੇ ਗੱਡੀ ਉਤਰੀ ਆ, ਸਾਰਾ ਗ੍ਰੀਨ ਦਾ ਮਾਲ ਆ ਰਿਹਾ।
ਆਹ ਦੇਖੋ ਜੀ, ਇਹ ਵੀ ਇੱਕ ਚੀਜ਼ ਆ ਗਈ ਜਿਹੜਾ HDHMR board ਆ ਗਿਆ। ਦੇਖੋ ਜੀ, ਗ੍ਰੀਨ ਪੈਨਲ ਸਭ ਤੋਂ ਵਧੀਆ ਬ੍ਰਾਂਡ ਬਾਈ ਹੋਰੀ ਯੂਜ਼ ਕਰਦੇ ਆ ਹਰ ਇੱਕ ਪ੍ਰੋਡਕਟ, ਕਿਉਂਕਿ ਪਹਿਲਾਂ ਵੀ ਆਪਾਂ 3 ਤੋਂ 4 ਵੀਡੀਓ ਕੀਤੀਆਂ ਨੇ, ਉਹਨਾਂ ਦੇ ਵਿੱਚ ਇੱਕ ਵੀ ਸਾਨੂੰ ਮਤਲਬ ਲਾ ਲਓ ਕਲਾਇੰਟ ਵੱਲੋਂ ਕਿਤੇ, ਕਿਉਂਕਿ ਆਨ ਲਾਈਵ ਜਦੋਂ ਕਸਟਮਰ ਨੂੰ ਪੁੱਛਦੇ ਆ ਜੀ, ਉਹ ਜੋ ਰਿਵਿਊ ਹੁੰਦਾ ਉਸ ਤੋਂ ਉੱਪਰ ਕੁਝ ਨਹੀਂ ਹੁੰਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਆਪਾਂ ਆਪਣੇ ਕੰਮ ਨੂੰ ਚੰਗਾ ਕਹਿ ਸਕਦੇ ਹਾਂ, ਪਰ ਇੱਕ ਕਸਟਮਰ ਜਦੋਂ ਆਪਣੇ ਕੰਮ ਨੂੰ ਸਰਾਹਨਾ ਦਿੰਦਾ ਤਾਂ ਉਹਨੂੰ ਪਤਾ ਲੱਗਦਾ ਆਪਣੇ ਕੰਮ ਕਿੰਨਾ ਆਪਾਂ ਕਿਹੜਾ ਕੁਆਲਿਟੀ ਦਾ।
ਹਾਂਜੀ ਹਾਂਜੀ, ਕਿੰਨਾ, ਹਾਂ ਬਿਲਕੁਲ ਬਿਲਕੁਲ।
ਜੀ। ਤੇ ਸਰ ਜੇ ਹੁਣ ਗੱਲ ਕਰੀਏ ਕਿੱਥੇ ਕਿੱਥੇ ਆਪਾਂ ਕੰਮ ਕਰਦੇ ਹਾਂ ਪੂਰੇ ਪੰਜਾਬ ਦੇ ਵਿੱਚ ਜਾਂ?
ਪੂਰੇ ਪੰਜਾਬ ਦੇ ਵਿੱਚ, ਜਿਵੇਂ ਅਸੀਂ ਅੰਮ੍ਰਿਤਸਰ ਵੀ ਬਣਾ ਰਹੇ ਹਾਂ, ਹਾਂ ਇੱਧਰ ਚੰਡੀਗੜ੍ਹ ਵੀ ਬਣਾ ਰਹੇ ਹਾਂ, ਹਾਂ ਪਾਤੜਾਂ ਵੀ ਬਣਾ ਰਹੇ ਹਾਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਆਪਣੀ ਲੋਕੇਸ਼ਨ ਕਿੱਥੇ ਪੈਂਦੀ ਹੈ ਜੀ ਆਫਿਸ ਦੀ?
ਇਹ ਆਪਣੇ ਪਟਿਆਲੇ ਜਦੋਂ ਆਪਣਾ ਦੁੱਖਨਿਵਾਰਨ ਸਾਹਿਬ ਤੋਂ ਆਉਂਦੇ ਆ ਨਾ ਜੀ ਆਪਾਂ ਸਰਹੰਦ ਰੋਡ ਤੇ, ਮੇਨ ਰੋਡ ਤੇ ਇੱਕ ਡੀ ਮਾਰਟ ਤੋਂ ਪਹਿਲਾਂ ਅਵਤਾਰ ਕੰਡਾ ਹੈ, ਤੇ ਅਵਤਾਰ ਕੰਡੇ ਤੋਂ ਜੇ ਤੁਸੀਂ ਪਟਿਆਲੇ ਤੋਂ ਆਉਂਦੇ ਆ ਦੁੱਖਨਿਵਾਰਨ ਤੋਂ, ਅਵਤਾਰ ਕੰਡੇ ਤੋਂ ਰਾਈਟ ਸਾਈਡ 1 ਕਿਲੋਮੀਟਰ ਅੰਦਰ ਆ ਸਾਡਾ ਆਫਿਸ, ਤੇ ਨੀਅਰ ਬਾਈ ਸਾਡੇ ਸਟਾਰ ਮੈਡੀਸਿਟੀ ਹਸਪੀਟਲ ਹੈ ਰੰਧਾਵਾ।
ਜੀ। ਠੀਕ ਹੈ ਜੀ, ਠੀਕ ਹੈ ਜੀ, ਰੰਧਾਵਾ ਜੀ।
ਹਾਂਜੀ,
ਤੇ ਜਾਂ ਦੋਸਤੋ ਤੁਸੀਂ WhatsApp ਤੇ ਹੈਲੋ ਲਿਖ ਕੇ ਲੋਕੇਸ਼ਨ ਬਾਈ ਜੀ ਉਹਨਾਂ ਤੋਂ ਮੰਗਵਾ ਵੀ ਸਕਦੇ ਹੋ ਤੇ
ਗੂਗਲ ਤੇ ਤੁਸੀਂ ਬਿੱਲੂ ਬਿਲਡਰ ਦੀ ਲੋਕੇਸ਼ਨ ਪਾਓਗੇ ਕਿਤੇ ਵੀ ਬੈਠ ਕੇ ਤਾਂ ਤੁਹਾਨੂੰ ਲੋਕੇਸ਼ਨ ਇੱਥੇ ਲਿਆਊਗੀ।
ਸਿੱਧਾ ਲੋਕੇਸ਼ਨ ਇੱਥੇ ਲੈ ਆਊਗੀ। ਤੇ ਬਹੁਤ ਸੋਹਣਾ ਖੁੱਲ੍ਹਾ ਸੈਟਅਪ ਬਾਈ ਹੋਰਾਂ ਨੇ ਲਾਇਆ ਹੈਗਾ ਤੇ ਬਹੁਤ ਬਹੁਤ ਮੁਬਾਰਕਾਂ ਦੁਬਾਰਾ ਜੀ, ਕਿਉਂਕਿ ਜਦੋਂ ਆਪਾਂ ਸੋਹਣਾ ਕੰਮ ਕਰਦੇ ਹਾਂ ਉਹਦੇ ਨਾਲ ਇਹ ਚੀਜ਼ਾਂ ਦੇ ਵੀ ਆਪਾਂ ਨੂੰ ਦੇਖਣਾ ਪੈਂਦਾ ਵੀ ਆਪਾਂ ਟਾਈਮ ਨੂੰ ਕਿਵੇਂ ਘਟਾ ਸਕਦੇ ਹਾਂ।
Thank you. ਹਾਂਜੀ, ਬਿਲਕੁਲ ਬਿਲਕੁਲ।
ਉਹਦੇ ਲਈ ਤੁਸੀਂ ਇੱਕ ਵੱਡਾ ਇਨੀਸ਼ੀਏਟਿਵ ਜਿਹੜੇ ਆਪਣੀ ਫੈਕਟਰੀ ਲਾਈ ਆ, ਤੇ ਇਹਦੀਆਂ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ, ਤੁਹਾਡੀ ਸਾਰੀ team ਨੂੰ ਮੁਬਾਰਕਾਂ।
ਹਾਂਜੀ, thank you, Thank you.
ਤੇ ਆਉਣ ਵਾਲੇ ਸਮੇਂ ਦੇ ਵਿੱਚ ਆਸ ਕਰਦੇ ਹਾਂ ਵੀ ਸੋਹਣੇ ਸੋਹਣੇ ਪ੍ਰੋਜੈਕਟ ਸਾਡੇ ਜਿਹੜੇ ਦਰਸ਼ਕ ਨੇ, ਸਾਡੇ ਜਿਹੜੇ ਚਾਹਣ ਵਾਲੇ ਨੇ, ਉਹਨਾਂ ਨੂੰ ਬਿੱਲੂ ਬਿਲਡਰ ਜੀ ਪ੍ਰੋਵਾਈਡ ਕਰਦੇ ਰਹਿਣਗੇ ਜੀ।
Thank you, thank you.
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।